ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਲਗਾਤਾਰ ਤੁਸੀਂ ਜਾਣਦੇ ਹੋ ਸੰਘਰਸ਼ ਲੰਬੇ ਸਮੇਂ ਤੋਂ ਜਿਹੜਾ ਆਪਾਂ ਲਿਖਿਆ ਹੋਇਆ, ਤਾਂ ਤੁਹਾਨੂੰ ਵੀ ਪਤਾ ਹੈ ਜਿਹੜੀਆਂ ਆਪਣੀਆਂ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, ਚਾਹੇ ਲੈਕਚਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ, 55% ਦੀ ਮੰਗ ਨੂੰ ਲੈ ਕੇ ਜਾਂ ਉਮਰ ਹੱਦ ਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਕਿਵੇਂ ਆਪਣੇ ਤੋਂ ਭੱਜੀ ਹੈ, ਲਗਾਤਾਰ 4 ਸਾਲਾਂ ਤੋਂ ਆਪਣੇ ਤੋਂ ਕਿਨਾਰਾ ਕੀਤਾ ਹੈ। ਤੁਸੀਂ ਵੀ ਵੇਖਿਆ। ਤਾਂ ਸਾਥੀਓ, ਜਿਹੜਾ ਪਿਛਲੇ ਦਿਨੀ ਆਪਣੀ ਮੀਟਿੰਗ 30 ਅਕਤੂਬਰ ਦੀ ਸੀ, ਉਹਦੇ ਵਿੱਚੋਂ ਥੋੜਾ ਬਹੁਤ ਆਪਾਂ ਨੂੰ ਜਿਹੜਾ ਨਿਕਲਿਆ ਸੀ। ਤਾਂ ਹੁਣ ਜਿਹੜਾ ਆਪਾਂ 7 ਦਸੰਬਰ ਦਾ ਧਰਨਾ ਸੀ ਉਹ ਲਿਖਿਆ ਸੀ, ਉਹਦੇ ਤੋਂ ਆਪਾਂ ਨੂੰ ਇੱਕ ਮੀਟਿੰਗ ਮਿਲੀ ਹੈ 19 ਦਸੰਬਰ ਦੀ। ਤਾਂ ਸਾਥੀਓ, ਜੇ ਇਸ ਮੀਟਿੰਗ ਦੇ ਵਿੱਚ ਆਪਾਂ ਨੂੰ ਜੇ ਕੋਈ ਮਾੜਾ ਮੋਟਾ ਪੋਜ਼ਿਟਿਵ ਨਹੀਂ ਨਿਕਲਦਾ ਤਾਂ ਅਗਲੇ ਸੰਘਰਸ਼ ਲਈ ਤੁਸੀਂ ਤਿਆਰ ਰਹਿਣਾ ਹੈ। ਜੇ 19 ਦੀ ਤਰੀਕ ਦੀ ਮੀਟਿੰਗ ਮੁਲਤਵੀ ਕੀਤੀ ਜਾਂਦੀ ਹੈ, ਫਿਰ ਵੀ ਤੁਸੀਂ ਤਿਆਰ ਰਹਿਣਾ ਹੈ। ਤਾਂ ਤੁਹਾਨੂੰ ਪਤਾ ਹੈ ਸਰਕਾਰ ਆਪਾਂ ਨੂੰ ਘਰੇ ਬੈਠ ਕੇ ਕੱਖ ਨਹੀਂ ਦੇਣ ਵਾਲੀ। ਤੁਹਾਨੂੰ ਲਗਾਤਾਰ ਅਸੀਂ ਅਪੀਲਾਂ ਵੀ ਕੀਤੀਆਂ, ਹੁਣ ਵੀ ਤੁਹਾਨੂੰ ਕਹਿ ਰਹੇ ਹਾਂ, ਨਿਕਲਣਾ ਤੁਹਾਡਾ ਬਹੁਤ ਜ਼ਰੂਰੀ ਹੈ। ਸਰਕਾਰ ਤੁਹਾਡੀਆਂ ਉਮਰਾਂ ਖਾ ਗਈ, ਲਗਭਗ 4 ਸਾਲ ਤੁਸੀਂ ਘਰੇ ਬੈਠੇ ਰਹੇ, ਤਾਂ ਤੁਸੀਂ ਬਿਲਕੁਲ ਯੂਨੀਅਨ ਨੂੰ ਦੋਸ਼ ਦਿੰਦੇ ਰਹੇ, ਪਰ ਤੁਸੀਂ ਘਰੋਂ ਬਾਹਰ ਨਹੀਂ ਨਿਕਲੇ। ਤਾਂ ਹਰ ਵਾਰ ਅਸੀਂ ਬਿਲਕੁਲ ਵੱਡੇ ਪੱਧਰ ਤੇ ਸੰਘਰਸ਼ ਜਦੋਂ ਲਿਖਦੇ ਹਾਂ, ਤੁਸੀਂ ਘਰੋਂ ਨਹੀਂ ਨਿਕਲਦੇ। 60,000 ਕੇਡਰ ਘਰੇ ਬੈਠਾ ਹੈ, ਪਰ ਤੁਸੀਂ ਬਿਲਕੁਲ ਉਹੀ ਹੈ ਸਾਡੇ ਨਾਲ ਜਿਹੜਾ 400 ਤੋਂ 500 ਜਣਾ ਸਾਡੇ ਨਾਲ ਖੜਾ ਹੁੰਦਾ ਹੈ, ਬਾਕੀ ਕੋਈ ਘਰੋਂ ਬਾਹਰ ਨਹੀਂ ਨਿਕਲਦਾ। ਮੈਂ ਤੁਹਾਨੂੰ ਫਿਰ ਅਪੀਲ ਕਰਦਾ, 19 ਨੂੰ ਆਪਣੀ ਮੀਟਿੰਗ ਹੈ। ਲਗਾਤਾਰ ਆਪਣੀਆਂ ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚ ਜੇ ਆਪਣਾ ਹੱਲ ਨਹੀਂ ਹੁੰਦਾ ਤਾਂ ਆਪਾਂ ਅਗਲੇ ਐਕਸ਼ਨ ਨੂੰ ਜਲਦ ਐਲਾਨ ਕਰਾਂਗੇ। ਤਾਂ ਇੱਕ ਫੰਡ ਦੀ ਵੱਡੇ ਪੱਧਰ ਤੇ ਲੋੜ ਰਹਿੰਦੀ ਹੈ, ਤੁਹਾਨੂੰ ਵੀ ਪਤਾ ਹੈ। ਤਾਂ ਸਾਥੀਓ, ਤੁਸੀਂ 4-4 ਹਜ਼ਾਰ, 5-5 ਹਜ਼ਾਰ ਬਿਲਕੁਲ ਤੁਸੀਂ ਚੈਨਲ ਨੂੰ ਵੇਖ ਜਾਂਦੇ ਹੋ, ਪਰ ਸਾਥੀਓ ਤੁਸੀਂ ਲਗਭਗ ਫੰਡ ਨਾ ਮਾਤਰ ਪਹੁੰਚਾਉਂਦੇ ਹੋ। ਪਿਛਲੇ ਦਿਨੀ ਵੀਡੀਓ ਪਾਈ ਸੀ, ਲਗਭਗ 26-2700 ਪਹੁੰਚਿਆ। ਤਾਂ ਤੁਹਾਨੂੰ ਫਿਰ ਅਪੀਲ ਹੈ, ਕਿਉਂਕਿ ਵੱਡੇ ਪੱਧਰ ਤੇ ਫੰਡ ਦੀ ਲੋੜ ਹੁੰਦੀ ਹੈ। ਜੇ ਫੰਡ ਹੋਊਗਾ ਤਾਂ ਧਰਨਾ ਵੀ ਲਿਖਿਆ ਜਾਊਗਾ, ਜੇ ਨਹੀਂ ਹੋਊਗਾ ਤਾਂ ਫਿਰ ਇਸੇ ਤਰ੍ਹਾਂ ਚੱਲਦਾ ਰਹੂਗਾ ਜਿਵੇਂ ਤੁਸੀਂ ਚਾਹੁੰਦੇ ਹੋ। ਤਾਂ ਤੁਹਾਨੂੰ ਅਪੀਲ ਹੈ, 94642 83381, ਇਹਦੇ ਤੇ ਸਾਰਿਆਂ ਨੇ ਫੰਡ ਦੀ ਸਹਿਯੋਗ ਕਰਨਾ ਹੈ। ਤਾਂ 19 ਤਰੀਕ ਨੂੰ ਆਪਣੀ ਮੀਟਿੰਗ ਹੈ। ਅੱਗੇ 2 ਮਿੰਟ ਤੁਹਾਨੂੰ ਨਛੱਤਰ ਸਰ ਦੱਸਣਗੇ।
ਹਾਂਜੀ, ਤਾਂ ਸਾਥੀਓ, ਲਗਭਗ ਗੱਲਾਂ Jaswant ਜੀ ਨੇ ਤੁਹਾਡੇ ਨਾਲ ਕਲੀਅਰ ਕਰ ਹੀ ਦਿੱਤੀਆਂ ਨੇ ਕਿ ਉਸੇ ਰਿਪੀਟਰ ਪੈਟਰਨ ਤੇ ਅਸੀਂ ਬੋਲਦੇ ਹਾਂ ਕਿ ਪਿਛਲੇ 4 ਸਾਲ ਤੋਂ, ਮੰਨ ਲਓ ਪਿਛਲੇ ਜੇ ਅਸੀਂ ਦੋ ਸਰਕਾਰਾਂ ਜਾਂ ਤੀਜੀ ਸਰਕਾਰ ਇਹਦਾ ਐਨਾਲਾਈਜ਼ ਕਰੀਏ 15 ਸਾਲ ਦਾ, ਤਾਂ 15 ਸਾਲ ਦੇ ਇਤਿਹਾਸ ਵਿੱਚ ਕਦੇ ਨਹੀਂ ਹੋਇਆ ਕਿ ਇੰਨਾ ਵੱਡਾ ਗੈਪ ਆ ਜਿਹੜਾ ਮਾਸਟਰ ਕੇਡਰ ਦੀਆਂ ਪੋਸਟਾਂ ਤੇ ਪਿਆ ਹੋਵੇ। ਤਾਂ ਇਹ ਸਰਕਾਰ ਦੀ ਨਲਾਇਕੀ ਤਾਂ ਰਹੀ ਆ, ਉਹਦੇ ਨਾਲ ਨਾਲ ਆਪਣੀ ਨਲਾਇਕੀ ਵੀ ਰਹੀ ਆ। ਬਥੇਰੇ ਐਫਰਟ ਯੂਨੀਅਨ ਨੇ ਕੀਤੇ ਸੀ, ਪਰ ਉਸ ਪੱਧਰ ਦਾ ਸਾਥ ਤੇ ਉਸ ਪੱਧਰ ਦਾ ਨਾ ਮਿਲਣ ਕਰਕੇ ਆਪਾਂ ਸਰਕਾਰ ਤੇ ਉਸ ਤਰੀਕੇ ਦਾ ਪ੍ਰੈਸ਼ਰ ਆ ਜਿਹੜਾ ਉਹ ਨਹੀਂ ਬਣਾ ਸਕੇ।
19 ਤਰੀਕ ਤੱਕ ਸਰਕਾਰ ਦੀ ਮੀਟਿੰਗ ਦਾ ਅਸੀਂ ਵੇਟ ਕਰਦੇ ਹਾਂ। ਚੰਗਾ ਹੁੰਗਾਰਾ ਮਿਲਿਆ ਤਾਂ ਗੱਲ ਠੀਕ ਆ, ਨਹੀਂ ਤਾਂ ਸਰਕਾਰ ਦੇ ਉਲਟ ਇੱਕ ਵੱਡਾ ਸੰਘਰਸ਼ ਆ ਜਿਹੜਾ ਉਹ ਕਰਾਂਗੇ। ਜਿਹੜਾ ਇਹ ਸਿੱਖਿਆ ਮੰਤਰੀ ਜਿਹਨੇ ਪਿਛਲੇ 4 ਸਾਲਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੰਦੇ ਓਵਰੇਜ ਕੀਤੇ, ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਕ ਪੜ੍ਹਿਆ ਲਿਖਿਆ ਸੈਕਸ਼ਨ ਆ ਜਿਹੜਾ ਉਹ ਫਰਸਟ੍ਰੇਟ ਹੋਇਆ, ਤਾਂ ਉਹ ਸਤਾਇਆ ਪਿਆ, ਬਸ ਉਹਨੂੰ ਇੱਕ ਡਾਇਰੈਕਸ਼ਨ ਦੀ ਲੋੜ ਹੈ ਇਹਦੇ ਖਿਲਾਫ ਲੜਨ ਦੀ। ਉਹ ਡਾਇਰੈਕਸ਼ਨ ਆਪਣੀ ਯੂਨੀਅਨ ਖੜਾ ਕਰੂਗੀ ਔਰ ਇਹ 19 ਤਰੀਕ ਨੂੰ ਤੁਸੀਂ ਵੇਟ ਕਰਨੀ ਆ। ਸਰਕਾਰ ਨੇ ਮੀਟਿੰਗ ਲਈ ਤਾਂ ਹੀ ਉਹ ਠੀਕ ਆ, ਜੇ ਨਾ ਮੀਟਿੰਗ ਲਈ ਫਿਰ ਆਪਾਂ ਇਹਦੇ ਉਲਟਾ ਜਿਹੜਾ ਉਹ ਬਹੁਤ ਵੱਡਾ ਐਕਸ਼ਨ ਕਰਨਾ ਹੈ। ਤੇ ਹੁਣ ਆਪਣੇ ਕੋਲ ਸਮਾਂ ਥੋੜਾ ਰਹਿ ਗਿਆ ਹੈ, ਆਪਾਂ 1.5-2 ਮਹੀਨੇ ਦੇ ਵਿੱਚ ਜਾਂ ਇੱਕ ਆਪਣੀ ਵੱਡੀ ਚੈਲੰਜ ਜਿਹੜੇ ਆ 31 ਦਸੰਬਰ ਤੱਕ ਆਪਣੇ ਵਾਸਤੇ ਬੜਾ ਖਤਰਨਾਕ ਆ, ਮਤਲਬ ਇਹ ਬਹੁਤ ਵੱਡੀ ਚੀਜ਼ ਹੈ। ਤਾਂ ਆਪਾਂ ਕੋਸ਼ਿਸ਼ ਕਰੀਏ ਕਿ 31 ਦਸੰਬਰ ਤੋਂ ਪਹਿਲਾਂ ਪਹਿਲਾਂ ਸਰਕਾਰ ਤੋਂ ਜਿਹੜਾ ਹੈ ਉਹ ਆਪਾਂ ਨੋਟੀਫਿਕੇਸ਼ਨ ਆ ਜਿਹੜਾ ਉਹ ਪ੍ਰਾਪਤ ਕਰੀਏ। ਤਾਂ ਇਹ ਤੁਹਾਡੇ ਨਾਲ ਗੱਲਾਂ ਨੇ, ਬਾਕੀ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ WhatsApp number ਵੀ ਦਿਆਂਗੇ। ਯੂਨੀਅਨ ਦਾ ਹਰ ਤਰੀਕੇ ਦੇ ਨਾਲ ਫਾਈਨੈਂਸ਼ੀਅਲ ਤੌਰ ਤੇ, ਤੁਸੀਂ ਫਿਜ਼ੀਕਲ ਤੌਰ ਤੇ ਜਿਹੜਾ ਸਾਥ ਆ ਉਹ ਦਿਓ।
ਤਾਂ ਬਿਲਕੁਲ ਸਾਥੀਓ, ਤੁਸੀਂ ਸੁਣਿਆ ਅੱਗੇ, ਤਾਂ ਬਿਲਕੁਲ ਤੁਸੀਂ ਸਾਰਿਆਂ ਨੇ ਅੱਗੇ ਜੇ ਤੁਸੀਂ ਐਫਰਟਸ ਕਰਨੇ ਆ, ਤੁਸੀਂ ਕੁਝ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਯੂਨੀਅਨ ਦਾ ਸਾਥ ਦੇਣਾ ਪਊਗਾ। ਜੇ ਤੁਸੀਂ ਕੁਝ ਨਹੀਂ ਪ੍ਰਾਪਤ ਕਰਨਾ ਚਾਹੁੰਦੇ, ਜੇ ਇਸੇ ਤਰ੍ਹਾਂ ਘਰਾਂ ਦੇ ਵਿੱਚ ਬੈਠ ਕੇ ਜੇ ਤੁਸੀਂ ਓਵਰੇਜ ਹੋਣਾ ਹੈ ਤਾਂ ਉਹ ਵੀ ਤੁਹਾਨੂੰ ਵੀ ਪਤਾ ਹੈ। ਤਾਂ 19 ਤਰੀਕ ਨੂੰ ਸਬ ਕਮੇਟੀ ਆਪਣੀ ਮੀਟਿੰਗ ਲੈਣ ਜਾ ਰਹੀ ਹੈ। ਉਹਦੇ ਵਿੱਚ ਬਿਲਕੁਲ ਮਾਸਟਰ ਕੇਡਰ ਦੀਆਂ ਮੰਗਾਂ, ਲੈਕਚਰ ਕੇਡਰ ਦੀਆਂ ਮੰਗਾਂ ਜਾਂ 55% ਦੀ ਮੰਗ, ਉਮਰ ਹੱਦ ਦੀ ਮੰਗਾਂ ਬਿਲਕੁਲ ਵਿਚਾਰੀਆਂ ਜਾਣਗੀਆਂ। ਜੇ ਸਾਥੀਓ ਇਹ ਮੀਟਿੰਗ ਦੇ ਵਿੱਚ ਆਪਣਾ ਥੋੜਾ ਬਹੁਤਾ ਮੀਟਿੰਗ ਦੇ ਅੱਗੇ ਨਹੀਂ ਹੋ ਵਧਦੇ ਤਾਂ ਅਗਲੇ ਐਕਸ਼ਨ ਲਈ ਤੁਸੀਂ ਤਿਆਰ ਰਹਿਣਾ ਹੈ। ਤਾਂ ਵੱਡੇ ਪੱਧਰ ਤੇ ਐਕਸ਼ਨ ਹੋਰ ਲਿਖਣੇ ਪੈਣਗੇ, ਜਿਹਦੇ ਨਾਲ ਆਪਾਂ ਸਰਕਾਰ ਨੂੰ ਹੋਰ ਵੱਡੇ ਪੱਧਰ ਤੇ ਢਾਹ ਲਾ ਸਕਦੇ ਹਾਂ, ਜੇ ਤੁਸੀਂ ਸਾਥ ਦਿਓਗੇ ਤਾਂ। ਤਾਂ ਸਾਥੀਓ, 19 ਤਰੀਕ ਤੱਕ ਵੇਟ ਕਰਿਓ। ਧੰਨਵਾਦ ਸਾਥੀਓ।